ਹਾਂਜੀ ਦੋਸਤੋ, ਆਪਾਂ ਪਹੁੰਚੇ ਹਾਂ ਪਿੰਡ ਹੀਰਕੇ ਦੇ ਵਿੱਚ ਸਮਕਿਤ ਇੰਟਰਨੈਸ਼ਨਲ ਸਕੂਲ, ਜਿਹਦੇ ਵਿੱਚ ਹੋ ਰਿਹਾ ਹੈ ਸਕਾਲਰਸ਼ਿਪ ਟੈਸਟ। ਤੁਹਾਨੂੰ ਦਿਖਾਣੇ ਆਪਾਂ ਕੀ ਹੈ ਪ੍ਰੋਸੈਸ। ਆਓ ਚੱਲਦੇ ਹਾਂ, ਆਪਾਂ ਕਰਦੇ ਹਾਂ ਗੱਲਬਾਤ ਸਕੂਲ ਦੀ ਮੈਨੇਜਮੈਂਟ ਤੇ ਸਟਾਫ ਦੇ ਨਾਲ। ਬਹੁਤ ਕਰਾਊਡ ਹੈ ਸਕੂਲ ਦੇ ਵਿੱਚ, ਹਰ ਇੱਕ ਪੇਰੈਂਟਸ ਆਪਣੇ ਬੱਚੇ ਨੂੰ ਸਕੂਲ ਦੇ ਵਿੱਚ ਲੈ ਕੇ ਪਹੁੰਚਿਆ ਹੋਇਆ। ਦੂਰ ਦੇ ਨੇੜੇ ਤੋਂ ਲਗਭਗ ਨੇੜੇ ਦੇ ਲਗਭਗ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਜਿੰਨੇ ਵੀ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਲੈ ਕੇ ਸਮਕਿਤ ਇੰਟਰਨੈਸ਼ਨਲ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ ਇੱਕ ਸਕਾਲਰਸ਼ਿਪ ਟੈਸਟ ਦੇ ਲਈ। ਆਜੋ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਚੱਲ ਰਹੀਆਂ ਨੇ ਗ- ਜੋ ਪੇਰੈਂਟਸ ਆਏ ਆ ਉਹਨਾਂ ਦੇ ਐਂਟਰਟੇਨਮੈਂਟ ਦੇ ਲਈ ਛੋਟੀਆਂ-ਛੋਟੀਆਂ ਗੇਮਸ ਚੱਲ ਰਹੀਆਂ ਨੇ, ਔਰ ਜੋ ਪੇਰੈਂਟਸ ਬੈਠੇ ਬੋਰ ਨਾ ਹੋਣ ਕੁਝ ਟਾਈਮ, ਉਹਨਾਂ ਦਾ ਐਂਟਰਟੇਨਮੈਂਟ ਹੋ ਰਿਹਾ, ਔਰ ਛੋਟੇ-ਛੋਟੇ ਪ੍ਰਾਈਜ਼ ਦਿੱਤੇ ਜਾ ਰਹੇ ਨੇ। ਚਲੋ ਆਪਾਂ ਵੀ ਕੋਸ਼ਿਸ਼ ਕਰਦੇ ਹਾਂ, ਆਪਾਂ ਵੀ ਕਿਸੇ ਨਾ ਕਿਸੇ ਗੇਮ 'ਚ ਪਾਰਟਿਸਿਪੇਟ ਜ਼ਰੂਰ ਕਰਾਂਗੇ। ਚੱਲਦੇ ਹਾਂ, ਮਿਲਦੇ ਹਾਂ।
ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਤਾਂ ਸੁਣ ਲੋ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਸੀਸ ਬਣਾ ਲੋ ਸੋਹਲ ਸਰੀਰ ਨੂੰ, ਦੁੱਖੜੇ ਸਹਿਣੇ ਪੈ ਗਏ। Thank you.
ਆਪਾਂ ਮਿਲ ਰਹੇ ਹਾਂ ਸਮਕਿਤ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਸਾਹਿਬ ਨਾਲ, ਕਰਦੇ ਹਾਂ ਉਹਨਾਂ ਨਾਲ ਗੱਲਬਾਤ ਵੀ ਇਹ ਟੈਸਟ ਕਿਸ ਵਾਸਤੇ ਰੱਖਿਆ ਗਿਆ, ਕੀ ਇਹਦਾ ਪਰਪਸ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਰ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ ਤੇ ਸਾਨੂੰ ਟਾਈਮ ਦੇਣ ਵਾਸਤੇ thank you.
ਹਾਂਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ।
ਤੇ ਹਾਂਜੀ
ਸਰ, ਇਹ ਅ, ਜਿਹੜਾ ਆਪਾਂ ਟੈਸਟ ਸਕਾਲਰਸ਼ਿਪ ਟੈਸਟ ਰੱਖਿਆ, ਮੇਨ ਟੈਸਟ ਦਾ ਕੀ ਹੈ ਪਰਪਸ, ਕਿਸ ਵਾਸਤੇ ਆਪਾਂ ਟੈਸਟ ਰੱਖਿਆ ਹੈ?
ਹਾਂਜੀ ਸਰ, ਜਿਵੇਂ ਅੱਜਕੱਲ ਦੇਖੋ ਆਪਾਂ ਦੇਖ ਰਹੇ ਹਾਂ ਕਿ ਬੱਚੇ ਸਕੂਲਾਂ ਦੇ ਵਿੱਚ ਜਦੋਂ ਪੜ੍ਹਦੇ ਹੈ ਤਾਂ ਸਿਰਫ ਉਹਨਾਂ ਨੂੰ ਥਿਓਰੇਟੀਕਲ ਪਾਰਟ ਕਰਵਾਇਆ ਜਾ ਰਿਹਾ ਹੈ, ਹਨਾ?
ਹਾਂਜੀ, ਓਕੇ, ਹਾਂਜੀ ਹਾਂਜੀ,
ਬੱਚਿਆਂ ਨੂੰ ਅੱਜਕੱਲ ਆਪਾਂ ਬੱਚਿਆਂ ਨੂੰ ਇਹ ਸੋਚਦੇ ਹਾਂ ਕਿ ਬੱਚੇ ਨੇ ਆਪਾਂ ਨੂੰ ਕੰਪੀਟੀਸ਼ਨ ਐਗਜ਼ਾਮ ਕ੍ਰੈਕ ਕਰਨ ਬੱਚੇ, ਜੋ ਆਪਣੇ ਐਮਸੀਕਿਊਜ਼ ਹੈ ਬੱਚਿਆਂ ਨੂੰ ਪਤਾ ਨਹੀਂ ਬੱਚਿਆਂ ਨੂੰ ਕਿ ਕਿਸ ਤਰ੍ਹਾਂ ਦੇ ਲੈਵਲ ਦੇ ਐਮਸੀਕਿਊ ਆਉਣਗੇ, ਕਿਸ ਤਰ੍ਹਾਂ ਉਹਨਾਂ ਨੂੰ ਸੋਲਵ ਕਰਨਾ ਹੈ, ਕਿਸ ਤਰ੍ਹਾਂ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਆਪਾਂ ਐਂਟਰੀ ਕਰਨੀ ਹੈ।
ਓਕੇ
ਤਾਂ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਇੱਕ ਬੱਚਿਆਂ ਦਾ ਥੋੜਾ ਆਈਕਿਊ ਲੈਵਲ ਚੈੱਕ ਕਰਨ ਵਾਸਤੇ, ਹਨਾ, ਆਪਾਂ ਇਹ ਚੀਜ਼ ਕਰ ਰਹੇ ਹਾਂ ਕਿ
ਓਕੇ। ਜਿੱਦਾਂ ਕਿ ਆਪਾਂ ਪੰਜਾਬੀ ਚ ਕਹਿ ਸਕਦੇ ਹਾਂ, ਹੁਣ ਵੀ ਪੜ੍ਹਾਈ ਦਾ ਸਿਸਟਮ ਹੀ ਪੂਰਾ ਚੇਂਜ ਹੋ ਗਿਆ। ਜਿੱਦਾਂ ਇਹ ਨਹੀਂ ਆਪਾਂ ਪਹਿਲਾਂ ਕਿਤਾਬਾਂ ਪੜ੍ਹੀ ਜਾਈਏ, ਕਿਤਾਬਾਂ ਪੜ੍ਹੀ ਜਾਈਏ, ਉਹ ਸਿਸਟਮ ਨਹੀਂ।
ਹਾਂ ਬਿਲਕੁਲ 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 ਸਰ,
ਹਰ ਤਰ੍ਹਾਂ ਦੀ ਨੌਲੇਜ ਬੱਚਿਆਂ ਨੂੰ ਚਾਹੀਦੀ ਹੈ ਵੀ ਉਸ ਤਰ੍ਹਾਂ ਦੀ ਤੁਸੀਂ ਨੌਲੇਜ ਦੇਖ ਰਹੇ, ਦੇਖਣ ਨੂੰ ਮਿਲ ਰਿਹਾ ਵੀ ਪੇਰੈਂਟਸ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ, ਉਤਸ਼ਾਹ ਹੈ।
ਚਾਹੀਦੀ ਹੈ। ਹਾਂ, ਬਹੁਤ ਉਤਸ਼ਾਹੀ, ਹਾਂ
ਕੋਈ ਵੀ ਇਸ ਤੇ ਆਪਾਂ ਇਹ ਨਹੀਂ ਕਹਿ ਸਕਦੇ ਗਰੀਬ ਅਮੀਰ, ਹਰ ਕੋਈ ਹਰ ਵਰਗ ਦਾ ਪੇਰੈਂਟਸ ਹੈ ਨਾ, ਉਹ ਆਪਣੇ ਬੱਚਿਆਂ ਨੂੰ ਕਿਤੇ ਮਤਲਬ ਕੁਝ ਵੀ ਉਹਨੂੰ ਖਰਚਾ ਕਰਨਾ ਪੈ ਰਿਹਾ ਤਾਂ ਉਹ ਜਾ ਰਿਹਾ ਉੱਥੇ ਮੈਂ ਟੈਸਟ ਦਿਲਵਾਉਣਾ ਹੈ।
ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ, ਹਾਂਜੀ।
ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਹੋਰ ਮ- ਕੀ ਸਰ, ਕੀ ਟਾਈਮਿੰਗ ਹੈ ਟੈਸਟ ਦੀ, ਕੀ ਗ- ਕਿੱਦਾਂ ਕਿੱਦਾਂ ਸੀ?
ਸਰ ਜੋ ਅਸੀਂ ਟੈਸਟ ਹੈ, ਇਹ ਦੋ ਪਾਰਟ ਦੇ ਵਿੱਚ ਰੱਖਿਆ, ਦੋ ਗਰੁੱਪ ਬਣਾਏ ਹੈ।
ਓਕੇ
ਇੱਕ ਗਰੁੱਪ ਦੇ ਵਿੱਚ ਅਸੀਂ ਫਸਟ ਟੂ ਫੋਰਥ ਕਲਾਸ ਰੱਖੀ ਹੈ ਔਰ ਜਿਸ ਦਾ ਟਾਈਮ ਹੈ ਦਸ ਤੋਂ ਬਾਰਾਂ, ਦਸ o'clock start ਹੋਇਆ, ਬਾਰਾਂ o'clock exam over ਹੋ ਜਾਏਗਾ।
ਓਕੇ, ਠੀਕ ਹੈ sir.
ਉਸ ਤੋਂ ਬਾਅਦ ਸੈਕੰਡ ਸ਼ਿਫਟ ਦੇ ਵਿੱਚ ਸਾਡਾ ਜੋ ਐਗਜ਼ਾਮ ਹੈ, ਉਹ ਫਿਫਥ ਟੂ ਏਟਥ ਹੈ।
Okay sir,
ਉਹਦੀ timing ਹੈ ਵਨ ਟੂ ਥ੍ਰੀ, ਇੱਕ ਵਜੇ ਸਟਾਰਟ ਹੋਏਗਾ ਜੀ, ਤਿੰਨ ਵਜੇ ਓਵਰ ਹੋ ਜਾਏਗਾ ਉਹ, ਹਨਾ।
okay sir, okay. ਸੋ ਇਹ ਟੈਸਟ ਦਾ ਰਿਜ਼ਲਟ ਹੈ, ਉਹ ਅੱਜ ਹੀ ਡਿਕਲੇਅਰ ਕੀਤਾ ਜਾਏਗਾ ਜਾਂ?
ਨਹੀਂ ਸਰ, ਟੈਸਟ ਦਾ ਦੇਖੋ, ਇਹ ਬਹੁਤ ਸਾਰੇ ਐਗਜ਼ਾਮ ਸਾਡੇ ਕੋਲ ਆਲਰੇਡੀ।
ਓਕੇ
ਜਿਵੇਂ ਅਸੀਂ ਫਸਟ ਗਰੁੱਪ ਦੇ ਵਿੱਚ ਦੇਖੀਏ ਤਾਂ ਸਾਡੇ ਕੋਲ ਲਗਭਗ ਨੌ ਸੌ ਬੱਚਾ ਪਹੁੰਚ ਚੁੱਕਿਆ ਹੈ, ਹਨਾ ਜੀ?
ਓਕੇ ਓਕੇ ਸਰ,
ਤਾਂ ਇੱਕ ਦਿਨ ਦੇ ਅੰਦਰ ਓਨੇ ਬੱਚਿਆਂ ਦਾ, ਔਰ ਸੈਕੰਡ ਰਾਊਂਡ ਦੇ ਵਿੱਚ ਸਾਨੂੰ ਉਮੀਦ ਹੈ ਵੀ ਇਸ ਤੋਂ ਵੀ ਬੱਚੇ ਜ਼ਿਆਦਾ ਆਉਣਗੇ।
ਠੀਕ ਹੈ।
ਅਪਰੋਕਸੀਮੇਟ ਦੋ ਹਜ਼ਾਰ ਸਟੂਡੈਂਟਸ ਦਾ ਅਸੀਂ ਐਗਜ਼ਾਮ ਅੱਜ ਲੈ ਰਹੇ ਹਾਂ, ਹਨਾ?
ਓਕੇ ਓਕੇ ਸਰ,
ਤਾਂ ਇੰਨੇ ਕੁਐਸਚਨ ਪੇਪਰ ਦਾ ਚੈੱਕ ਕਰਨਾ ਅੱਜ ਪੋਸੀਬਲ ਨਹੀਂ ਹੈਗਾ ਨਾ, ਤਾਂ ਥੋੜਾ ਇਹਨੂੰ ਡਿਲੇ ਕਰਾਂਗੇ।
ਠੀਕ ਹੈ ਸਰ।
ਥੋੜਾ ਜੋ ਇਹਦਾ ਰਿਜ਼ਲਟ ਹੈ, ਉਹ ਅਸੀਂ ਪੇਰੈਂਟਸ ਨਾਲ ਟੱਚ ਦੇ ਵਿੱਚ ਹਾਂ, ਸਾਡੇ ਬਣੇ ਹੋਏ ਆ ਗਰੁੱਪ, ਟੀਚਰਸ ਦੇ ਨਾਲ ਅ, ਸਾਡੇ ਕੰਟੈਕਟ ਨੰਬਰ ਸ਼ੇਅਰ ਨੇ, ਤਾਂ ਉਹਨਾਂ ਨੂੰ ਜਦੋਂ ਵੀ ਅਸੀਂ ਰਿਜ਼ਲਟ ਰੈਡੀ ਕਰਾਂਗੇ, ਫਿਰ ਅਨਾਉਂਸਮੈਂਟ ਦੇ ਵਿੱਚ ਸਾਡੇ ਗਰੁੱਪ ਦੇ ਵਿੱਚ ਉਹਨਾਂ ਨੂੰ ਕਾਲਿੰਗ ਦੇ ਦੁਆਰਾ ਉਹਨਾਂ ਨੂੰ ਫਿਰ ਅਨਾਉਂਸ ਕੀਤਾ ਜਾਏਗਾ ਕਿ ਹੁਣ ਰਿਜ਼ਲਟ ਹੈ, ਬੱਚਿਆਂ ਦੀ ਪੋਜੀਸ਼ਨ ਦੱਸੀ ਜਾਏਗੀ।
ਓਕੇ,
ਸਾਡਾ ਜਿਹੜਾ ਰਿਜ਼ਲਟ ਬਣੇਗਾ, ਉਹ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਔਰ ਜੋ ਸਾਡਾ YouTube ਤੇ ਪੇਜ ਹੈਗਾ, ਉਸ ਤੇ ਵੀ ਅਪਲੋਡ ਕਰਾਂਗੇ ਅਸੀਂ।
ਜਿੰਨੇ ਵੀ ਪੇਜ ਚੱਲ ਰਹੇ ਨੇ। ਠੀਕ ਹੈ ਸਰ। ਜਿੱਦਾਂ ਦੇਖਣ ਨੂੰ ਮਿਲ ਰਿਹਾ ਨਾ, ਪੇਰੈਂਟਸ ਆਏ ਆ, ਉਹਨਾਂ ਦੇ ਐਂਟਰਟੇਨਮੈਂਟ ਲਈ ਬਹੁਤ ਵਧੀਆ ਗੇਮਾਂ ਚੱਲ ਰਹੀਆਂ ਨੇ।
ਹਾਂਜੀ
ਉਹ ਚਲੋ ਐਂਟਰਟੇਨਮੈਂਟ ਦੇ ਨਾਲ ਨਾਲ ਜਿੱਦਾਂ ਨਾ ਕੋਈ ਪੇਰੈਂਟਸ ਬਹੁਤ ਸ਼ਾਏ ਹੁੰਦੇ ਨੇ, ਉਹ ਇੱਥੇ ਸਟੇਜ ਤੇ ਆ ਰਹੇ ਨੇ, ਕੋਈ ਛੋਟੀ ਮੋਟੀ ਪਰਫਾਰਮੈਂਸ ਕਰ ਰਹੇ, ਉਹਨਾਂ ਦਾ ਵੀ ਕੌਨਫੀਡੈਂਸ ਵਧ ਰਿਹਾ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ
ਜਿੱਦਾਂ ਕਿ ਦੇਖਣ ਨੂੰ ਲੱਗਦਾ ਹੈ ਵੀ ਬੱਚੇ ਤਾਂ ਪੜ੍ਹ ਰਹੇ, ਨਾਲ ਨਾਲ ਪੇਰੈਂਟਸ ਨੂੰ ਵੀ ਦੁਬਾਰਾ ਪੜ੍ਹਨ ਦਾ ਮੌਕਾ ਮਿਲ ਰਿਹਾ ਇੱਕ ਨਾ, ਉਹਨਾਂ ਦਾ ਕੌਨਫੀਡੈਂਸ ਲੈਵਲ ਬਿਲਡ ਹੋ ਰਿਹਾ।
ਹਾਂ, ਬਿਲਕੁਲ, ਇਹ ਚੀਜ਼ ਜ਼ਰੂਰੀ ਹੈ ਸਰ, ਹਨਾ? ਹਾਂ, ਇਹ ਚੀਜ਼ ਜ਼ਰੂਰੀ ਹੈ।
ਇਹ ਦੇਖ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਸਰ।
ਮੰਨ ਲਓ ਅਗਰ ਆਪਾਂ ਇੱਥੇ ਕੁਝ ਵੀ ਨਾ ਕਰੀਏ, ਬੱਚੇ ਅੰਦਰ ਪੇਪਰ ਦੇ ਰਹੇ ਆ, ਪੇਰੈਂਟਸ ਇੱਥੇ ਬੋਰ ਹੋ ਜਾਂਦੇ ਹੈ ਨਾ, ਤਾਂ ਉਸ ਚੀਜ਼ ਨੂੰ ਥੋੜਾ ਜਿਹਾ ਆਪਾਂ ਇੰਜੋਏ ਵੀ ਹੋਵੇ ਇਸ ਨਾਲ।
ਹਾਂਜੀ ਹਾਂਜੀ ਬੋ
ਤੇ ਜਿਹੜੇ ਪੇਰੈਂਟਸ ਕਦੇ ਸਟੇਜ ਤੇ ਨਹੀਂ ਗਏ, ਜਿਨ੍ਹਾਂ ਨੂੰ ਕਦੇ ਮੌਕਾ ਨਹੀਂ ਮਿਲਿਆ ਜਾਂ ਜੋ ਜਿਨ੍ਹਾਂ ਨੇ ਕਦੇ ਕੋਈ ਪਾਰਟਿਸਿਪੇਟ ਕੀਤਾ ਨਹੀਂ, ਤਾਂ ਸਾਡਾ ਮੋਟਿਵ ਸੀਗਾ ਕਿ ਪੇਰੈਂਟਸ ਨੂੰ ਵੀ ਆਪਾਂ ਅੱਗੇ ਲੈ ਕੇ ਆਈਏ।
ਹਾਂਜੀ ਹਾਂਜੀ ਸਭ ਤੋਂ ਵਧੀਆ ਗੱਲ ਇਹ ਲੱਗੀ, ਬੋਰ ਹੋਣਾ ਚਲ ਇੱਕ ਅਲੱਗ ਗੱਲ ਹੈ, ਬੋਰ ਹੋਣ ਤੋਂ ਐਂਟਰਟੇਨਮੈਂਟ ਜ਼ਰੂਰੀ ਸੀਗਾ, ਬਟ ਜਿਹੜਾ ਇੱਕ ਉਹਨਾਂ ਦਾ ਕੌਨਫੀਡੈਂਸ ਵਧਾ ਰਹੇ ਹੋ ਤੁਸੀਂ, ਸਟੇਜ ਤੇ ਆ ਕੇ ਛੋਟੀ ਮੋਟੀ ਪਰਫਾਰਮੈਂਸ ਦੇ ਰਹੇ ਨੇ, ਨਾਲ ਇੱਕ ਪ੍ਰਾਈਜ਼ ਦੇ ਰਹੇ ਹੋ, ਬਹੁਤ ਵਧੀਆ ਲੱਗਿਆ।
ਹਾਂ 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 ਬਿਲਕੁਲ, ਹਾਂਜੀ ਹਾਂਜੀ ਹਾਂ, welcome sir, ਹਾਂ, welcome, ਜ਼ਰੂਰ ਜੀ, thank you.
ਠੀਕ ਹੈ ਸਰ, thank you sir, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਕਰਦੇ ਹਾਂ ਸਾਰਾ ਸਕੂਲ ਵਿਜ਼ਿਟ ਅੱਗੇ। ਠੀਕ ਹੈ ਜੀ, thank you ਜੀ।
ਹਾਂਜੀ, thank you sir.
ਕੌਣ ਪੁੱਛੇ ਜੇ ਚਿੜੀਆਂ ਦੇਣ ਸੁਨੇਹੇ, ਤਾਂ ਕਾਵਾਂ ਨੂੰ ਕੌਣ ਪੁੱਛੇ? ਜੇ ਮਾਸੀਆਂ ਬਣ ਜਾਣ ਮਾਵਾਂ, ਤਾਂ ਮਾਵਾਂ ਨੂੰ ਕੌਣ ਪੁੱਛੇ? ਹੈ ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ ਏ, ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਜਦ ਚੋਟ ਕੋਈ ਮੈਨੂੰ ਲੱਗਦੀ ਸੀ, ਮੇਰੀ ਮਾਂ ਦਾ ਹਿਰਦਾ ਹਿੱਲਦਾ ਸੀ। ਹੈ ਜਦੋਂ ਪੁੱਤ ਪੁੱਤ ਆਖ ਬੁਲਾਉਂਦੀ ਸੀ, ਫੁੱਲ ਵਾਂਗਰ ਚਿਹਰਾ ਖਿਲਦਾ ਸੀ। ਹੈ ਜਦੋਂ ਪੁੱਤ ਪੁੱਤ ਆਖ ਬੁਲਾਉਂਦੀ ਸੀ, ਫੁੱਲ ਵਾਂਗਰ ਚਿਹਰਾ ਖਿਲਦਾ ਸੀ। ਜਿਸ ਥਾਂ ਤੇ ਮਾਂ ਨਾ ਦਿਸਦੀ, ਉਹ ਸੁੰਨੀਆਂ ਥਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਧੰਨਵਾਦ ਜੀ।
प्लीज आप एक स्लिप उठाइए एंड स्लिप में जो भी आपको एक्ट आता है, आप उसके अकॉर्डिंग परफॉर्मेंस कीजिए।
ਜਿੱਦਾਂ ਇਹ ਬਾਲ ਪਾਸ ਕਰ ਰਹੇ ਨੇ, ਜਿਸ ਤੇ ਬਾਲ ਆ ਜਾਂਦੀ ਹੈ ਉਸ ਨੂੰ ਕੋਈ ਨਾ ਕੋਈ ਇੱਕ ਸਲਿੱਪ ਮਿਲਦੀ ਹੈ, ਜੋ ਵੀ ਉਹਤੇ ਪਰਫਾਰਮੈਂਸ ਹੁੰਦੀ ਹੈ ਤਾਂ ਉਹ ਉਹਨਾਂ ਨੂੰ ਕਰਨੀ ਪੈਂਦੀ ਹੈ।
ओके, वेरी नाइस performance. Ma'am को आया ਗੁਰਨਾਮ ਭੁੱਲਰ ਦਾ ਗੀਤ ਸੁਣਾਓ। Okay, ma'am is not feeling with this.
ਹਾਂ,
Okay, no problem. आपको जो भी सॉन्ग आता है, कुछ भी बोली आती है, गिद्धा, सुहाग, घोड़ी, any type of thing.
Hello, ਹਾਂਜੀ, ਠੀਕ ਠੀਕ ਹੈ, ਚਲ ਦਵਾ ਲਿਆ। ਹਾਂ, ਇਹ ਤਾਂ ਫੱਟੇ ਚੱਕੇ ਕਰਾਉਣੇ। ਓਕੇ ਓਕੇ, ਠੀਕ। ਹਾਂ ਹਾਂ ਹਾਂ, ਪੂਰੀ ਗੱਲਬਾਤ ਕਰਾ।
ਕੈਸੀ ਚੰਦਰੀ ਸੀ ਘੜੀ, ਮਾਤਾ ਵੇਖਦੀ ਓ ਖੜੀ। ਕੈਸੀ ਚੰਦਰੀ ਸੀ ਘੜੀ, ਮਾਤਾ ਵੇਖਦੀ ਓ ਖੜੀ। ਤੋਰ ਪੋਤੇ ਹੱਥੀਂ ਚੁੱਪ ਤੇ ਚਪੀਤੀ ਹੋਵੇਗੀ। ਹਾਂ ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਖੱਟੀਆਂ ਏ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨੀ ਨਮਕ ਹਰਾਮੀਆਂ। ਖੱਟੀਆਂ ਏ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨੀ ਨਮਕ ਹਰਾਮੀਆਂ। ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ। ਹਾਂ ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ, ਹੱਥ ਜੋੜ ਅਰਜ਼ੋਈਆਂ ਕਰੇ ਜਤਿੰਦਰ ਜਵਾਨੀ ਨੂੰ। ਖੱਟੀਆਂ ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ, ਹੱਥ ਜੋੜ ਅਰਜ਼ੋਈਆਂ ਕਰੇ ਇੰਦਰ ਜਵਾਨੀ ਨੂੰ। ਸੋਚੋ ਸਿੱਖੀ ਲਈ ਕਿੰਨੀ ਕੁ ਪ੍ਰੀਤੀ ਹੋਵੇਗੀ। ਹਾਂ ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਦੋਸਤੋ, ਤੁਹਾਨੂੰ ਕਰਾਉਣੇ ਆਪਾਂ ਸਕੂਲ ਵਿਜ਼ਿਟ, ਅੰਦਰ ਦਿਖਾਉਣੇ ਆ। ਅੱਜ ਇਹ ਹੈ ਮੇਨ ਐਂਟਰੈਂਸ,
Next music sir, please.
ਤੁਸੀਂ ਦੇਖ ਸਕਦੇ ਹੋ ਮੈਨੇਜਮੈਂਟ ਆਫਿਸ ਇੱਦਾਂ ਬਣਿਆ ਹੋਇਆ, ਪ੍ਰਿੰਸੀਪਲ ਦਾ ਆਫਿਸ ਹੈ। ਇਹ ਇੱਧਰ ਹੈ ਅਕਾਊਂਟੈਂਟ ਦਾ ਔਰ ਐਡਮਿਸ਼ਨ ਆਫਿਸ। ਆ ਜਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ ਸਕੂਲ ਦੀ। ਫਿਲਹਾਲ ਇਹਦੇ ਵਿੱਚ ਜੋ ਫਸਟ ਵਾਲਾ, ਫਸਟ ਤੋਂ ਫੋਰਥ ਵਾਲਾ ਟੈਸਟ ਉਹ ਚੱਲ ਰਿਹਾ ਹੈ, ਸ਼ਾਇਦ ਪੰਦਰਾਂ ਕੁ ਮਿੰਟ ਰਹਿ ਗਏ ਉਹ ਟੈਸਟ ਕੰਪਲੀਟ ਹੋਣ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਫਿਫਥ ਤੋਂ ਲੈ ਕੇ ਏਟਥ ਤੱਕ ਦਾ ਟੈਸਟ ਹੋਣਾ, ਉਸਦੀ ਟਾਈਮਿੰਗ ਹੈ ਇੱਕ ਵਜੇ ਤੋਂ ਤਿੰਨ ਵਜੇ ਤੱਕ, ਵਿੱਚ ਇੱਕ ਘੰਟੇ ਦਾ ਬ੍ਰੇਕ ਹੈ। ਤੁਹਾਨੂੰ ਦਿਖਾਣੇ ਆ ਉੱਪਰ ਵਾਲੇ ਫਸਟ ਫਸਟ ਫਲੋਰ ਤੇ ਚੱਲ ਕੇ ਉੱਪਰ ਵਾਲੀ ਬਿਲਡਿੰਗ। ਉੱਪਰ ਕੱਟ ਲਾ। ਹੂੰ ਦੋਸਤੋ, ਇਹ ਹੈ ਸਕੂਲ ਦੀ ਸਾਇੰਸ ਲੈਬ, ਤੁਹਾਨੂੰ ਕਰਾਣੇ ਆ ਵਿਜ਼ਿਟ। ਕੁਛ ਇੱਥੇ ਦੇ ਇਕਵਿਪਮੈਂਟ ਨਾ ਸਕੂਲ ਦੇ ਵਿੱਚ ਟੈਸਟ ਹੋਣ ਦੇ ਕਾਰਨ ਕੁਛ ਸਾਇੰਸ ਲੈਬ ਖਾਲੀ ਕੀਤੀ ਗਈ ਹੈ, ਜਗ੍ਹਾ ਸਪੇਸ ਚਾਹੀਦੀ ਸੀ। ਤੁਸੀਂ ਦੇਖ ਸਕਦੇ ਹੋ ਇਹ ਫਸਟ ਕਲਾਸ ਦੇ ਬੱਚੇ ਇੱਥੇ ਟੈਸਟ ਦੇ ਰਹੇ ਨੇ। ਟੈਸਟ ਉਹਨਾਂ ਦਾ ਕੰਪਲੀਟ ਹੋ ਗਿਆ।
पेपर कैसा है बेटा?
हेलो, हाँ जी, कौन सी क्लास में पढ़ते हो बेटा आप? फर्स्ट में। कैसा हुआ टेस्ट आपका? इजी था या टफ था? इजी था, ओके। हाँ जी, आप कौन सी क्लास में हो? थर्ड क्लास में। कैसा गया टेस्ट आपका? बहुत अच्छा। हाँ जी, आप कौन सी थर्ड क्लास में? कैसा रहा टेस्ट आपका? अच्छा, ज़्यादा टफ तो नहीं था? ਹਾਂਜੀ ਦੋਸਤੋ, ਇਹ ਆ ਫਸਟ ਕਲਾਸ ਤੋਂ ਫੋਰਥ ਕਲਾਸ ਤੱਕ ਜੋ ਬੱਚੇ ਟੈਸਟ ਦੇ ਕੇ ਬਾਹਰ ਆ ਰਹੇ ਸੀਗੇ, ਉਹਨਾਂ ਨਾਲ ਆਪਾਂ ਕਰ ਰਹੇ ਸੀ ਗੱਲਬਾਤ, ਕਿੱਦਾਂ ਰਿਹਾ ਉਹਨਾਂ ਦਾ ਟੈਸਟ। ਹੁਣ ਫਿਫਥ ਕਲਾਸ ਤੋਂ ਏਟਥ ਕਲਾਸ ਤੱਕ ਦੇ ਬੱਚੇ ਉਹ ਅੰਦਰ ਜਾ ਰਹੇ ਨੇ। ਉਹਨਾਂ ਦੀ ਟਾਈਮਿੰਗ ਇੱਕ ਵਜੇ ਤੋਂ ਤਿੰਨ ਵਜੇ ਤੱਕ ਹੈ।
ध्यान से सुन लो जो मैं बोल रहा हूँ। ये पहली लाइन जो है ये फिफ्थ क्लास है, सेकंड लाइन जो है ये सिक्स्थ क्लास है, ये थर्ड लाइन जो है ये सेवन्थ क्लास है और ये जो फोर्थ लाइन है ये एट्थ क्लास है।
ਹਾਂਜੀ, ਹੁਣ ਸਟਾਰਟ ਹੋਣ ਜਾ ਰਿਹਾ ਫਿਫਥ ਕਲਾਸ ਤੋਂ ਏਟਥ ਕਲਾਸ ਤੱਕ ਦਾ ਟੈਸਟ। ਕਰਾਊਡ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸਟੂਡੈਂਟ ਇੱਥੇ ਪਹੁੰਚੇ ਹੋਏ ਨੇ ਟੈਸਟ ਦੇਣ ਦੇ ਲਈ। ਰਸ਼ ਜ਼ਿਆਦਾ ਹੋਣ ਕਰਕੇ ਪ੍ਰਿੰਸੀਪਲ ਸਰ ਨੂੰ ਬੈਂਚ ਦੇ ਉੱਪਰ ਚੜ੍ਹ ਕੇ ਅਨਾਉਂਸਮੈਂਟ ਕਰਨੀ ਪਈ। ਦੋਸਤੋ, ਲਗਭਗ ਚਾਲੀ ਤੋਂ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਜੋ ਵੀ ਸਕੂਲ ਹੈ, ਸਾਰੇ ਸਕੂਲ ਦੇ ਸਾਰੇ ਅਲੱਗ-ਅਲੱਗ ਸਕੂਲਾਂ ਦੇ ਬੱਚੇ ਇੱਥੇ ਟੈਸਟ ਦੇਣ ਲਈ ਆਏ ਹੋਏ ਨੇ। ਫੋਰਥ ਤੋਂ ਫਿਫਥ ਤੋਂ ਫਿਫਥ ਤੋਂ ਏਟਥ ਤੱਕ ਦੇ ਬੱਚੇ ਹੁਣ ਟੈਸਟ ਦੇਣ ਦੇ ਲਈ ਅੰਦਰ ਜਾ ਰਹੇ ਹੋ। ਹਾਂਜੀ ਬੇਟਾ, ਕੀ ਹਾਲ ਚਾਲ? ਠੀਕ ਹੋ? ਕਿਹੜੀ ਕਲਾਸ 'ਚ ਪੜ੍ਹਦੇ ਹੋ? ਹਾਂਜੀ, ਫਿਫਥ ਕਲਾਸ 'ਚ, ਠੀਕ ਹੈ ਜੀ। ਹਾਂਜੀ, ਤੁਸੀਂ ਕਿਹੜੀ ਕਲਾਸ 'ਚ? ਫਿਫਥ ਕਲਾਸ 'ਚ ਪੜ੍ਹਦੇ ਹੋ, ਓਕੇ। ਹਾਂਜੀ, ਤੁਸੀਂ ਫਿਫਥ ਕਲਾਸ 'ਚ, ਟੈਸਟ ਦੀ ਤਿਆਰੀ ਹੈ ਪੂਰੀ? ਕਰ ਦੋਗੇ ਟੈਸਟ? ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਦਾ ਸੰਸਕਾਰ ਸਕੂਲ।
ਹਾਂਜੀ,
ਦਾ ਸੰਸਕਾਰ ਸਕੂਲ।
ਦਾ ਸੰਸਕਾਰ ਸਕੂਲ। ਇਹ ਕਿਹੜੀ ਜਗ੍ਹਾ ਤੇ ਸਕੂਲ? ਹਾਂਜੀ, ਤਲਵੰਡੀ।
ਤਲਵੰਡੀ।
ਦੇਖੋ ਦੋਸਤੋ, ਲਗਭਗ ਇੱਥੋਂ ਸੱਤਰ ਅੱਸੀ ਕਿਲੋਮੀਟਰ ਦੂਰ ਹੈ ਤਲਵੰਡੀ, ਉੱਥੋਂ ਦੇ ਬੱਚੇ ਵੀ ਇੱਥੇ ਟੈਸਟ ਦੇਣ ਦੇ ਲਈ ਆਏ ਹੋਏ ਨੇ। ਸਟਾਫ ਬਹੁਤ ਕੋਆਪਰੇਟਿਵ ਹੈ। ਦੇਖੋ, ਪ੍ਰਿੰਸੀਪਲ ਸਰ ਖੁਦ ਬੱਚਿਆਂ ਨੂੰ ਅੰਦਰ ਲੈ ਕੇ ਜਾ ਰਹੇ ਨੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਾ ਆਵੇ। ਟਾਈਮ ਘੱਟ ਰਹਿ ਗਿਆ ਰਹਿ ਰਿਹਾ, ਲਗਭਗ ਇੱਕ ਵੱਜਣ ਵਾਲਾ ਹੈ ਔਰ ਬੱਚੇ ਬਹੁਤ ਜ਼ਿਆਦਾ ਨੇ। ਤਾਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਸੀ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਲਗਭਗ ਸੌ ਕਿਲੋਮੀਟਰ ਦੇ ਏਰੀਏ ਤੋਂ ਵੀ ਚੱਲ ਕੇ ਬਠਿੰਡੇ ਤੱਕ ਦੇ ਬੱਚੇ ਇੱਥੇ ਪਹੁੰਚੇ ਹੋਏ ਨੇ। ਅੱਛੇ ਅੱਛੇ ਸਕੂਲ ਦੇ ਬੱਚੇ ਟੈਸਟ ਦੇਣ ਲਈ ਆਏ ਹੋਏ ਨੇ। ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ।
ਹਾਂਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ ਬੇਟਾ? ਸਿਕਸਥ ਕਲਾਸ 'ਚ। ਕਿਹੜੀ ਜਗ੍ਹਾ ਤੋਂ ਆਏ ਹੋ? ਝੰਡੂਕੇ ਤੋਂ, ਠੀਕ ਹੈ। ਕਿਹੜੇ ਸਕੂਲ 'ਚ ਪੜ੍ਹਦੇ ਹੋ? ਕੈਲੀਬਰ, ਓਕੇ।
ਇੱਕ ਬੱਚਾ ਹੈ ਜਸ਼ਨੂਰ ਫਰੋਮ ਆਦਮ ਕੇ।
रिक्वेस्ट है कि जो पेपर का रिजल्ट है वो एक महीने के बाद डिक्लेयर हो जाएगा। तो first to fourth and fifth to eighth दोनों का रिजल्ट इकट्ठा ही वन मंथ के बाद डिक्लेयर हो जाएगा आपको। Thank you and have a good day.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਦੱਸਣ ਜਾ ਰਿਹਾ ਤੁਹਾਨੂੰ ਦਸ ਗੁਰੂਆਂ ਦੇ ਨਾਮ। ਪਹਿਲੇ ਗੁਰੂ ਹੈ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਹੈ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਹੈ ਗੁਰੂ ਅਮਰਦਾਸ ਜੀ, ਚੌਥੇ ਗੁਰੂ ਹੈ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਹੈ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਹੈ ਗੁਰੂ ਹਰਗੋਬਿੰਦ ਸਿੰਘ ਜੀ, ਸੱਤਵੇਂ ਗੁਰੂ ਹੈ ਗੁਰੂ ਹਰਰਾਏ ਜੀ, ਅੱਠਵੇਂ ਗੁਰੂ ਹੈ ਗੁਰੂ ਹਰ ਹਰਕ੍ਰਿਸ਼ਨ ਜੀ, ਨੌਵੇਂ ਗੁਰੂ ਹੈ ਨੌਵੇਂ ਗੁਰੂ ਹੈ ਗੁਰੂ ਤੇਗ ਬਹਾਦਰ ਜੀ, ਦਸਵੇਂ ਗੁਰੂ ਹੈ ਗੁਰੂ ਗੋਬਿੰਦ ਸਿੰਘ ਜੀ, ਗਿਆਰ੍ਹਵੇਂ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਿ ਫੇਰ ਨਹੀਂ ਹੁੰਦਾ ਜੇ ਉਹਨੇ ਮਾਰ ਲਿਆ ਮੱਥਾ ਤਾਂ। ਉਹ ਤਾਂ ਇਹੋ ਜਿਹਾ ਖੁੰਡ ਆ ਉਹ ਤਾਂ। ਜਾ ਕੇ ਉੱਥੋਂ ਸਰਦੂਲਗੜ੍ਹੋਂ ਲਿਆਂਦਾ ਪਹਿਲਾਂ ਤਾਂ ਕਾਰਡ। ਉਹ ਗਿਆ ਇਹ ਬਿੰਦਰ ਸਵੇਰ ਦਾ।
ਦਾ ਦੇਖ ਰਿਹਾ ਬਹੁਤ ਜ਼ਿਆਦਾ ਕਰਾਊਡ ਸੀ, ਬੱਚੇ ਬਹੁਤ ਦੂਰੋਂ ਦੂਰੋਂ ਟੈਸਟ ਦੇਣ ਆਏ ਸੀਗੇ।
ਹਾਂਜੀ ਸਰ।
ਕਿੱਦਾਂ ਦਾ ਰਿਹਾ ਬੱਚਿਆਂ ਦਾ ਐਕਸਪੀਰੀਅੰਸ ਜਾਂ ਤੁਹਾਡਾ ਵੀ ਐਕਸਪੀਰੀਅੰਸ?
ਬੱਚੇ ਅ, ਬਹੁਤ ਖੁਸ਼ ਸੀਗੇ। ਬੱਚਿਆਂ ਨੂੰ ਇੱਕ ਨਵੀਂ ਚੀਜ਼ ਇੱਥੇ ਮਿਲੀ ਹੈ। ਮਤਲਬ ਬੱਚਿਆਂ ਨੇ ਜਿਵੇਂ ਅੱਜ ਤੱਕ ਬੱਚੇ ਕਹਿ ਰਹੇ ਸੀ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਆਬਜੈਕਟਿਵ ਟੈਸਟ ਨਹੀਂ ਦਿੱਤਾ, ਸਿਰਫ ਥਿਓਰਟੀਕਲ ਵਰਕ ਚੱਲ ਰਿਹਾ ਸੀਗਾ ਸਾਡਾ ਤੇ ਸਾਡੇ ਕੋਲ ਥਿਓਰਟੀਕਲ ਪੇਪਰ ਹੀ ਲਏ ਜਾਂਦੇ ਸੀਗੇ।
ਓਕੇ ਓਕੇ ਹਾਂਜੀ
ਬਟ ਜਦੋਂ ਇੱਥੇ ਬੱਚੇ ਆਏ, ਉਹਨਾਂ ਨੂੰ ਆਬਜੈਕਟਿਵ ਕੁਐਸਚਨ ਪੇਪਰ ਮਿਲਿਆ, ਐਮਸੀਕਿਊ ਬੱਚਿਆਂ ਨੇ ਕੀਤੇ, ਕੁਝ ਅਲੱਗ ਟਾਈਪ ਦੇ ਐਮਸੀਕਿਊ ਸੀਗੇ, ਜਿਵੇਂ ਜਨਰਲ ਬੇਸਿਕ ਨੌਲੇਜ ਦੇ ਐਮਸੀਕਿਊ ਸੀਗੇ, ਤਾਂ ਬੱਚਿਆਂ ਨੇ ਅ, ਉਸ ਚੀਜ਼ ਨੂੰ ਇੱਕ ਨਵਾਂ ਐਕਸਪੀਰੀਅੰਸ ਮਿਲਿਆ ਬੱਚਿਆਂ ਨੂੰ ਉਹਦੇ ਨਾਲ।
ਹਾਂਜੀ, ਜਿੱਦਾਂ ਬੱਚੇ ਟੈਸਟ ਦੇ ਕੇ ਬਾਹਰ ਜਾ ਰਹੇ ਸੀ, ਮੈਂ ਵੀ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਬੱਚੇ ਬਹੁਤ ਖੁਸ਼ ਸੀਗੇ, ਕੌਨਫੀਡੈਂਟ ਫੀਲ ਕਰ ਰਹੇ ਸੀਗੇ।
ਬੱਚੇ ਬਹੁਤ ਖੁਸ਼ ਸੀਗੇ, ਹਾਂ। ਬਹੁਤ ਖੁਸ਼ ਸੀਗੇ ਜੀ। ਬਿਲਕੁਲ ਬਿਲਕੁਲ ਬਿਲਕੁਲ।
ਜਿੱਦਾਂ ਸਟਾਰਟਿੰਗ ਜਦੋਂ ਜਾ ਰਹੇ ਸੀ ਥੋੜਾ ਨਰਵਸ ਸੀ, ਜਦੋਂ ਬਾਕੀ ਟੈਸਟ ਦੇ ਕੇ ਆ ਰਹੇ ਸੀ ਤਾਂ ਬਹੁਤ ਕੌਨਫੀਡੈਂਟ ਫੀਲ ਕਰ ਰਹੇ ਸੀਗੇ।
ਹਾਂ ਹਾਂ, ਦੇਖੋ ਬੱਚੇ ਛੋਟੇ ਬੱਚੇ ਹੈ, ਉਹਨਾਂ ਨੇ ਕਦੇ ਵੀ ਇਸ ਤਰ੍ਹਾਂ ਦਾ ਟੈਸਟ ਪਹਿਲਾਂ ਨਹੀਂ ਦਿੱਤਾ। ਤਾਂ ਜਦੋਂ ਆਪਾਂ ਵੀ ਮੰਨ ਲਓ ਛੋਟੇ ਹੁੰਦੇ ਸੀਗੇ, ਆਪਾਂ ਕੋਈ ਟੈਸਟ ਦੇਣ ਜਾਂਦੇ ਸੀਗੇ, ਆਪਾਂ ਵੀ ਨਰਵਸ ਹੋ ਜਾਂਦੇ ਸੀ, ਹਨਾ?
ਹਾਂਜੀ ਹਾਂਜੀ ਹਾਂਜੀ
ਤਾਂ ਇਹ ਅ, ਜ- ਜਿਵੇਂ ਜਿਵੇਂ ਬੱਚੇ ਇਸ ਚੀਜ਼ ਨੂੰ ਸਿੱਖਣਗੇ, ਉਹਨਾਂ ਦੇ ਵਿੱਚ ਕੌਨਫੀਡੈਂਸ ਆਏਗਾ ਇੱਕ, ਤੇ ਅੱਗੇ ਜਿਵੇਂ ਬੱਚੇ ਕੰਪੀਟੀਟਿਵ ਐਗਜ਼ਾਮ ਦੇਣਗੇ ਤਾਂ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਬਹੁਤ ਆਸਾਨੀ ਮਿਲੇਗੀ।
ਨਹੀਂ ਤਾਂ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ, ਇਹਦੇ ਨਾਲ ਬੱਚਿਆਂ ਦਾ ਕੌਨਫੀਡੈਂਟ ਲੈਵਲ ਬਹੁਤ ਬਿਲਡ ਹੁੰਦਾ ਹੈ।
ਹਾਂਜੀ।
ਸਰ, ਇਹਦੀ ਸਕਾਲਰਸ਼ਿਪ ਟੈਸਟ ਲਿਆ, ਇਹ 'ਚ ਕੀ ਕੀ ਸਕਾਲਰਸ਼ਿਪ ਦਿੱਤੀ ਜਾਵੇਗੀ ਬੱਚਿਆਂ ਨੂੰ?
ਸਕਾਲਰਸ਼ਿਪ ਸਰ, ਜਿਵੇਂ ਅਸੀਂ ਹਰ ਕਲਾਸ ਦੇ ਵਿੱਚ ਗਿਆਰਾਂ ਪੋਜੀਸ਼ਨਸ ਬੱਚਿਆਂ ਦੀ ਆਪਾਂ ਕੱਢਣੀ ਹੈ, ਉਹਦੇ ਵਿੱਚ ਜਿਹੜਾ ਫਸਟ ਪ੍ਰਾਈਜ਼ ਹੈ ਉਹ ਇਕਵੰਜਾ ਸੌ ਰੁਪਏ ਹੈ, ਸੈਕੰਡ ਪ੍ਰਾਈਜ਼ ਇਕੱਤੀ ਸੌ ਰੁਪਏ ਹੈ ਤੇ Third prize ਇੱਕੀ ਸੌ ਰੁਪਏ ਹੈ।
ਹਾਂਜੀ। ਓਕੇ, ਠੀਕ ਹੈ sir. ਓਕੇ
ਤੇ ਇਹਦੇ ਨਾਲ ਇਲੈਵਨਥ ਪੋਜੀਸ਼ਨ ਤੱਕ ਹਰ ਬੱਚੇ ਨੂੰ ਪੰਜ ਪੰਜ ਸੌ ਦਾ ਕੈਸ਼ ਪ੍ਰਾਈਜ਼ ਹੋਰ ਵੀ ਹੈ।
ਓਕੇ ਸਰ.
ਹਾਂਜੀ, ਲਗਭਗ ਆਪਾਂ ਸਵਾ ਛੇ ਲੱਖ ਰੁਪਏ ਦੇ ਇਨਾਮ ਜਿਹੜੇ ਹੈਗੇ ਆ ਉਹ ਬੱਚਿਆਂ ਨੂੰ ਦੇਣੇ ਆ।
ਓਕੇ ਸਰ, ਜਿੱਦਾਂ ਕੋਈ ਫਸਟ ਆਏਗਾ, ਇਹ ਇਕਵੰਜਾ ਸੌ ਦਾ ਇਨਾਮ ਤਾਂ ਅਲੱਗ ਹੈ, ਮੈਂ ਸੁਣ ਰਿਹਾ ਸੀ ਕੁਝ ਫੀਸ ਦੇ ਵਿੱਚ ਵੀ ਡਿਸਕਾਊਂਟ ਸ਼ਾਇਦ ਦਿੱਤਾ ਜਾਏਗਾ
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਸਰ, ਅਗਰ ਜਿਹੜਾ ਬੱਚਾ ਫਸਟ ਆ ਰਿਹਾ ਹੈ ਤੇ ਉਹ ਆਪਣੇ ਸਕੂਲ ਦੇ ਵਿੱਚ ਐਡਮਿਸ਼ਨ ਲੈ ਰਿਹਾ ਹੈ, ਤਾਂ ਉਹਨੂੰ ਆਪਣੀ ਜਿਹੜੀ ਫੀਸ ਹੈ ਸਕੂਲ ਦੀ ਉਹਦਾ ਪਚੱਤਰ ਪਰਸੈਂਟ ਆਪਾਂ ਲੈਸ ਕਰਾਂਗੇ ਵਨ ਈਅਰ ਦਾ।
ਵਨ ਈਅਰ ਦਾ। ਓਕੇ ਸਰ।
ਹਾਂਜੀ, ਅਪਰੋਕਸੀਮੇਟ ਮੰਨ ਲਓ ਇੱਕ ਬੱਚਾ ਜਿਹੜਾ ਫਸਟ ਪੋਜੀਸ਼ਨ ਲੈ ਰਿਹਾ ਹੈ ਤੇ ਆਪਣੇ ਸਕੂਲ ਦੇ ਵਿੱਚ ਐਡਮਿਸ਼ਨ ਲੈ ਰਿਹਾ ਹੈ, ਉਹਨੂੰ ਅਪਰੋਕਸੀਮੇਟ ਵੀਹ ਹਜ਼ਾਰ ਦਾ ਬੈਨੀਫਿਟ ਹੈ।
ਸਰ ਇੱਕ ਹਾਂਜੀ, ਠੀਕ ਹੈ ਸਰ।
ਹਾਂਜੀ,
ਸਰ, ਇੱਕ ਪੇਰੈਂਟਸ ਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਇਹਦਾ ਰਿਜ਼ਲਟ ਕਦੋਂ ਕਲੀਅਰ ਕੀਤਾ ਜਾਏਗਾ।
ਰਿਜ਼ਲਟ ਦੇਖੋ ਸਰ, ਕਾਫੀ ਵੱਡਾ, ਕਾਫੀ ਵੱਡੇ ਲੈਵਲ ਤੇ ਆਪਾਂ ਐਗਜ਼ਾਮ ਲਿਆ ਹੈ ਨਾ, ਅਪਰੋਕਸੀਮੇਟ ਦੋ ਹਜ਼ਾਰ ਸਟੂਡੈਂਟਸ ਨੇ ਆਪਾਂ ਦੇ ਕੋਲ ਐਗਜ਼ਾਮ ਦੇ ਕੇ ਗਏ ਹੈ।
ਹਾਂਜੀ ਹਾਂਜੀ, ਉਹ ਤਾਂ ਪਤਾ ਲੱਗ ਰਿਹਾ ਸੀ ਕਿ ਬਹੁਤ ਜ਼ਿਆਦਾ ਸਟੂਡੈਂਟ ਆਏ ਹੋਏ ਸੀ।
ਤਾਂ ਹਾਂ, ਤਾਂ ਐਨੇ ਦੇਖੋ ਕੁਐਸਚਨ ਪੇਪਰ ਨੂੰ ਚੈੱਕ ਕਰਨ ਦੇ ਵਿੱਚ ਥੋੜਾ ਟਾਈਮ ਤਾਂ ਲੱਗਦਾ ਹੈ, ਹਨਾ?
ਓਕੇ ਸਰ,
ਤਾਂ ਵਿਦਇਨ ਵਨ ਮੰਥ ਆਪਾਂ ਸਾਰਾ ਰਿਜ਼ਲਟ ਜਿਹੜਾ ਹੈਗਾ ਰੈਡੀ ਕਰਕੇ ਔਰ ਜੋ ਪੇਰੈਂਟਸ ਦੇ ਨਾਲ ਸਾਡੇ ਕੰਟੈਕਟ ਲਿਸਟ ਬਣੀ ਹੋਈ ਹੈ ਉਹਦੇ ਵਿੱਚ ਅਸੀਂ ਮੈਸੇਜ ਵੀ ਕਰ ਪਾਵਾਂਗੇ। ਸਾਡੇ ਜਿਹੜੇ ਰਿਜ਼ਲਟ ਹੋਣਗੇ ਉਹ ਫੇਸਬੁੱਕ ਤੇ ਵੀ ਜਾਣਗੇ, ਇੰਸਟਾਗ੍ਰਾਮ ਤੇ ਵੀ ਜਾਣਗੇ, ਜਿਹੜੀ ਆਪਣੀ YouTube ਦਾ ਸਾਡਾ ਚੈਨਲ ਬਣਿਆ ਹੋਇਆ ਹੈ ਉਹਦੇ ਉੱਪਰ ਵੀ ਸਾਡਾ ਰਿਜ਼ਲਟ ਜਾਏਗਾ।
ਠੀਕ ਹੈ ਸਰ। ਠੀਕ ਹੈ ਸਰ।
ਮਤਲਬ ਹਰ ਤਰ੍ਹਾਂ ਨਾਲ ਅਸੀਂ ਪੇਰੈਂਟਸ ਦੇ ਨਾਲ ਬਾਉਂਡ ਆ ਤੇ ਜਿਹੜੀ ਕੋਈ ਵੀ ਇਨਫੋਰਮੇਸ਼ਨ ਹੋਊਗੀ ਰਿਗਾਰਡਿੰਗ ਰਿਜ਼ਲਟ, ਰਿਗਾਰਡਿੰਗ ਐਗਜ਼ਾਮ, ਉਹ ਅਸੀਂ ਪੇਰੈਂਟਸ ਨੂੰ ਡਿਲੀਵਰ ਕਰਾਂਗੇ।
ਓਕੇ ਸਰ, ਠੀਕ ਹੈ ਸਰ।
ਹਾਂਜੀ ਸਰ।
ਠੀਕ ਹੈ ਦੋਸਤੋ, ਪ੍ਰਿੰਸੀਪਲ ਸਾਹਿਬ ਨਾਲ ਗੱਲ ਆਪਾਂ ਗੱਲ ਕੀਤੀ, ਜੋ ਇਹਦਾ ਰਿਜ਼ਲਟ ਹੈ ਲਗਭਗ ਇੱਕ ਮਹੀਨੇ ਦੇ ਵਿੱਚ ਡਿਕਲੇਅਰ ਕੀਤਾ ਜਾਏਗਾ। ਤਾਂ ਜਿੱਦਾਂ ਹੀ ਰਿਜ਼ਲਟ ਆਏਗਾ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਉਹ ਜਿਹੜੇ ਜਿਹੜੇ ਬੱਚੇ ਫਸਟ ਆਉਂਦੇ ਆ, ਸੈਕਿੰਡ ਆਉਂਦੇ ਆ। ਠੀਕ ਹੈ ਸਰ, thank.